ਜਿਹਨੂੰ ਮਰਵਾਉਣਾ ਹੋਵੇ ਨਾ, ਉਹਨੂੰ ਥਾਪੀ ਆ। ਕਈਆਂ ਨੇ ਹੁਣ ਆ ਗਿਆ ਦਿਨ ਸਰਪੰਚੀ ਦੇ, ਕਈਆਂ ਥਾਪੀਆਂ ਦੇਣੀਆਂ, ਤਕੜਾ ਹੋ ਕੇ ਤੇਰੀਆਂ ਹੈਗੀਆਂ ਵੋਟਾਂ ਪਿੰਡ ਵਿੱਚ ਵਾ, ਹੌਲਾ ਕਰਕੇ ਵਿਚਾਰੇ ਨੂੰ ਬਹਾ ਦੇਣਾ ਉਹਨੂੰ। ਇਹ ਸਾਡੀ ਆਦਤ ਹੈ, ਜਿਹਨੂੰ ਮਰਵਾਉਣਾ ਥਾਪੀ ਦੇ ਦਿਓ, ਆਪਣੇ ਆਪ ਹੀ ਵਿਚਾਰਾ ਮਰ ਜਾਂਦਾ। ਇਹ ਨਹੀਂ ਕਹਿਣਾ ਵੀ ਭਾਈ ਜੇ ਤੂੰ ਖਲੋਣ ਲੱਗਾ ਪਿੰਡ ਦਾ ਭਲਾ ਕਰੀ, ਅਸੀਂ ਤੇਰੇ ਨਾਲ ਆ, ਖਰਚਾ ਕਰੀ ਨਾ ਤੇ ਜਿੰਨੇ ਤੈਨੂੰ ਮਿਲਣ ਸਾਰੇ ਪਿੰਡ ਤੇ। ਪਹਿਲੋਂ ਅਗਲੇ ਦੀ ਖਾਨਾ ਕੂਚੀ ਕਰਕੇ ਰੱਖ ਦੇਣੀ, ਡਰਮੀਆਂ 'ਚ ਕਣਕ ਨਹੀਂ ਸਰਪੰਚ ਦੇ ਰਹਿਣ ਦੇਣੀ, ਪੈਲੀਆਂ 'ਚ ਪੱਠੇ ਨਹੀਂ ਰਹਿਣ ਦੇਣੇ। ਮੁੜ ਕੇ ਕਰਨਗੇ ਸਾਡੇ ਪਿੰਡ ਦਾ ਸਰਪੰਚ ਕੰਮ ਨਹੀਂ, ਕੰਮ ਵਿਚਾਰਾ ਖੇ ਕਰੇ, ਨੰਗ ਤੇ ਪਹਿਲੋਂ ਕਰਕੇ ਰੱਖ ਦਿੱਤਾ। ਫਿਰ ਜਿਉ ਆਉਣਾ ਵਿਚਾਰੇ ਨੇ ਖਾਣਾ ਹੀ ਐ, ਪਹਿਲੋਂ ਉਹਨੇ ਆਪਣੀਆਂ ਲਿਸਟਾਂ ਪੂਰੀਆਂ ਕਰਨੀਆਂ, ਮੁੜ ਕੇ ਪਿੰਡ ਤੇ ਲਾਊ। ਤੇ ਜੇ ਸਾਡੀਆਂ ਆਦਤਾਂ ਜਾਣ ਬਦਲ, ਅਸੀਂ ਕਹੀਏ ਸਰਪੰਚਾ ਤੇਰੇ ਕੋਲੋਂ ਨਹੀਂ ਉਹ ਪੀਣੀ ਘੁੱਟ ਚਾਹ ਵੀ, ਤੈਨੂੰ ਬਣਾਵਾਂਗੇ ਸਰਪੰਚ ਤੇ ਪੰਜ ਪੰਜ ਸਾਲ ਤੇਰੇ ਕੋਲੋਂ ਤੇਰਾ ਗੁੱਟ ਫੜ ਕੇ ਪਿੰਡ ਦਾ ਕੰਮ ਕਰਵਾਉਣਾ, ਜੇ ਨਾ ਸਰਪੰਚ ਕਰੇ ਤੇ ਫਿਰ ਫੜ ਲਿਓ।